ਤੇ ਕੁੜੀਆਂ ਵਿਆਹੀਆਂ ਚਾਰ, ਮੁੰਡਾ ਵੀ ਵਿਆਹਿਆ ਜੀ।
ਹੂੰ। ਹੂੰ।
ਉਹ ਫਿਰ ਮੁੰਡਾ ਬਿਮਾਰ ਹੋ ਗਿਆ ਤਾ ਜੀ।
ਹੂੰ।
ਬਹੂ ਛੱਡ ਕੇ ਲੰਘ ਗਈ ਜੀ।
ਅੱਛਾ।
ਮੁੰਡਾ ਫਿਰ ਦੋ ਕੁ ਮਹੀਨੇ ਬਾਅਦ ਮੁੱਕ ਗਿਆ।
ਅੱਛਾ। ਇਹਨਾਂ ਦਾ ਇੱਕ ਬੇਟਾ ਸੀ ਜਿਹੜਾ ਚੜ੍ਹਦੀ ਉਮਰੇ ਜਿਹਦੀ ਮੌਤ ਹੋ ਗਈ, ਜਿਹਦਾ ਵੱਡਾ ਇੱਕ ਦੁੱਖ ਵੀ ਹੈ, ਜਿਹਦੇ ਨਾਲ ਇੱਕ ਪਰਿਵਾਰ ਪਹਿਲਾਂ ਖੁਸ਼ੀਆਂ ਭਰਿਆ ਹੁੰਦਾ ਸੀ ਤੇ ਅੱਜ ਉਹੀ ਪਰਿਵਾਰ ਗਮੀ ਦੇ ਵਿੱਚ ਬਦਲਿਆ ਹੋਇਆ ਹੈ। ਹਾਲਾਤ ਜਿਹੜੇ ਬੜੇ ਤਰਸਯੋਗ ਨੇ। ਬੜੇ ਲੋਕ ਲੰਗਰ ਲਗਾਉਂਦੇ ਨੇ, ਵੱਡੇ ਵੱਡੇ ਲੰਗਰ ਲਗਾ ਕੇ ਲੋਕਾਂ ਨੂੰ ਦਿਖਾਉਂਦੇ ਨੇ ਅਸੀਂ ਲੰਗਰ ਲਗਾਇਆ, ਪਰ ਜਿਹੜੀ ਜ਼ਰੂਰਤਮੰਦਾਂ ਕੀ ਸੇਵਾ, ਜਿਹਨੂੰ ਸੱਚੀ ਸੇਵਾ ਕਹਿੰਦੇ ਨੇ, ਉਹ ਸੇਵਾ ਇਹ ਹੈ ਕਿ ਤੁਸੀਂ ਜ਼ਰੂਰਤਮੰਦਾਂ ਦੇ ਕੰਮ ਆਓ। ਮੁਹਤਾਜ ਨੇ, ਚੱਲ ਨਹੀਂ ਸਕਦੇ ਹੈ, ਕੰਮ ਨਹੀਂ ਕਰ ਸਕਦੇ ਹੈ, ਤਾਂ ਦਵਾਈ ਦਾ ਕਿਤੇ ਨਾ ਕਿਤੇ ਦਵਾਈ ਵੀ ਚੱਲਦੀ ਹੋਣੀ ਹੈ, ਤਾਂ ਦਵਾਈ ਦਾ ਕਿਸ ਤਰ੍ਹਾਂ ਅਰੇਂਜ ਕਰਦੇ?
ਦਵਾਈ ਦੇ ਦਿੰਦੇ ਆ ਜਾ ਕੇ ਆ।
ਹੂੰ ਹੁੰਦੀ ਹੈ, ਤੁਸੀਂ ਜ਼ਿਆਦਾ ਦੱਸ ਸਕਦੇ ਕਿੱਦਾਂ ਦੇ ਹਾਲਾਤ ਨੇ?
ਦੇਖੋ, ਹਾਲਾਤਾਂ ਬਾਰੇ ਤਾਂ ਮੈਂ ਸਾਰਾ ਜਾਣਕਾਰ ਇਹਨਾਂ ਦਾ ਤੇ ਮੈਂ ਗੁਆਂਢੀ ਇਹਨਾਂ ਦਾ।
ਹੂੰ। ਹੂੰ।
ਤੇ ਇਸ ਟਾਈਮ ਜੋ ਇਹਨਾਂ ਹਾਲਾਤ ਨੇ ਨਾ, ਉਹ ਬਹੁਤ ਹੀ ਮੰਦੇ ਹਾਲ, ਕਿਉਂ ਨਾ ਤੇ ਕੋਈ ਸਹਾਰਾ ਇਹਨਾਂ ਦਾ।
ਹੂੰ। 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 ਦਵਾਈ ਬੂਟੀ ਦੇ ਲਈ ਦੇਖੋ, ਇਹਨਾਂ ਨੂੰ ਦਵਾਈ ਦੀ ਜ਼ਰੂਰਤ ਪੈਂਦੀ ਹੈ। ਸੋ ਇਹਨਾਂ ਨੂੰ ਜਿਹੜੇ ਦੋ ਵਕਤ ਦੀ ਜਿਹੜੀ ਰੋਟੀ ਦੀ ਜ਼ਰੂਰਤ ਹੈ, ਜੇ ਕਿਤੇ ਇਹਨਾਂ ਦਾ ਮੁੰਡਾ ਹੁੰਦਾ ਤਾਂ ਸ਼ਾਇਦ ਇਦਾਂ ਦੇ ਦਿਨ ਨਹੀਂ ਹੋਣੇ ਸੀ, ਦੇਖਣੇ ਪੈਣੇ ਸੀ। ਪਰ ਪਰ ਜਿਹੜੇ ਹੁਣ ਹਾਲਾਤ ਬਣੇ ਹੋਏ ਨੇ, ਅਸੀਂ ਆਪਣੇ ਵੱਲ ਤੋਂ ਵੀ, ਚੈਨਲ ਤੋਂ ਵੱਲ ਤੋਂ ਵੀ ਕਹਿੰਦੇ ਆ ਕਿ ਜੇਕਰ ਤੁਸੀਂ ਇਸ ਵੀਡੀਓ ਨੂੰ ਵੇਖ ਰਹੇ ਹੋ, ਜੇ ਤੁਸੀਂ ਹੈਲਪ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਨਾਲ ਦੀ ਨਾਲ ਤੁਸੀਂ ਜਿਹੜੇ ਲੋਕ ਦਾਨ ਪੁੰਨ ਕਰਦੇ ਨੇ, ਟਰਸਟ ਬਣੇ ਹੋਏ ਨੇ, ਕਈ ਇਦਾਂ ਦੀ ਕਮੇਟੀਆਂ ਨੇ, ਕਲੱਬ ਬਣੇ ਹੋਏ ਨੇ, ਐਸੋਸੀਏਸ਼ਨਾਂ ਬਣੀਆਂ ਹੋਈਆਂ ਨੇ, ਜਿਹੜੇ ਦਾਨ ਕਰਦੇ ਨੇ, ਤਾਂ ਉਹਨਾਂ ਨੂੰ ਤੁਸੀਂ ਟੈਗ ਜ਼ਰੂਰ ਕਰੋ ਤਾਂ ਕਿ ਇਨ ਇਸ ਪਰਿਵਾਰ ਦੀ ਕਿਤੇ ਨਾ ਕਿਤੇ ਕੋਈ ਹੈਲਪ ਹੋ ਸਕੇ, ਕੋਈ ਮਦਦ ਹੋ ਸਕੇ, ਕਿਉਂਕਿ ਰੋਟੀ ਤੋਂ ਵੀ ਤੰਗ ਨੇ ਇਹ, ਦਵਾਈ ਤੋਂ ਵੀ ਤੰਗ ਨੇ। ਸੋ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰਿਓ। ਕੀ ਨਾਮ ਹੈ ਤੁਹਾਡਾ?
ਹਾਂਜੀ ਹਾਂ। ਸੋਮ ਕੌਰ ਹੈ ਜੀ।
ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਨੇ?
ਇਹਨਾਂ ਦਾ ਜੀ ਬਹੁਤ ਬੁਰਾ ਹਾਲ ਹੈ। ਇਹਨਾਂ ਦਾ ਬਾਜੀ ਵਾਰੀ ਮੈਨੂੰ ਹੀ ਦੇਣਾ ਪੈਂਦਾ ਪੈਸਾ ਟੋਕਰ, ਜਾਂ ਕਿਤੇ ਦਸ ਵੀਹ ਦੀ ਲੋੜ ਪੈਂਦੀ ਹੈ, ਚਾਹ ਮਿੱਠੇ ਨੂੰ ਮੈਨੂੰ ਹੀ ਦੇਣੇ ਪੈਂਦੇ ਆ।
ਹੂੰ। ਹੂੰ। ਹੂੰ।
ਸਾਨੂੰ ਕਹਿੰਦੇ ਵੀ ਚਾਹ ਵੀ ਨਹੀਂ ਮੈਂ ਤਾਂ ਮਿਲੀ ਹੈਗੀ ਅੱਜ, ਮੈਂ ਕਿਹਾ ਚੱਲ ਮੈਂ ਦਿੰਦੀ ਤੈਨੂੰ, ਹੁਣ ਮੈਂ ਵੀ ਇੰਨਾ ਦੇ ਨਹੀਂ ਸਕਦੀ ਜੀ।
ਹੂੰ। ਹੂੰ।
ਕਈ ਵਾਰੀ ਸਾਨੂੰ ਵੀ ਬੜਾ ਆਉਂਦਾ ਹੈ ਜੀ, ਸਾਡਾ ਵੀ ਦਿਲ ਬੜਾ ਦੁਖਦਾ ਹੈ।
ਹੂੰ।
ਕਈ ਵਾਰੀ ਜਦੋਂ ਰੋਣ ਲੱਗ ਜਾਂਦੇ ਸੀ, ਮਤਲਬ ਕਿ ਜਿੰਨੀ ਵੀ ਅਸੀਂ ਲੇਡੀਜ਼ ਆ ਸਾਰੀਆਂ ਮਤਲਬ ਕਿ ਰੋਣ ਲੱਗ ਜਾਂਦੀਆਂ ਜੀ।
ਹੂੰ।
ਬਸ ਅਸੀਂ ਤਾਂ ਇਹੀ ਕਹਿੰਦੇ ਵੀ ਜਿੰਨਾ ਵੀ ਹੋ ਸਕਦਾ ਇਹਨਾਂ ਦੀ ਮਦਦ ਕਰੋ ਜੀ, ਬਸ ਇਹਨਾਂ।
ਹੂੰ।
ਆ ਤਾਂ ਠੀਕ ਹੈ ਜੀ, ਇਹ ਕੰਮ ਕਰਦਾ ਸੀ।
ਹੂੰ। ਹੂੰ।
ਬਸ ਜਦ ਤੋਂ ਲੱਤ ਟੁੱਟੀ ਦੀ, ਜਦ ਤੋਂ ਫਿਰ ਮੁੰਡਾ ਮਰ ਗਿਆ। ਪਹਿਲਾਂ ਜਵਾਨ ਸੀ, ਇੱਕ ਮੁੰਡਾ ਸੀ।
ਹੂੰ।
ਬਸ ਉਹ ਮੁੰਡਾ ਮਰਨੇ ਬਾਅਦ ਫਿਰ ਇਹਦਾ ਕੰਮ ਡਾਊਨ ਹੁੰਦਾ ਚਲਿਆ ਗਿਆ।
ਟੁੱਟ ਗਏ ਮਤਲਬ।
ਹਾਂ, ਟੁੱਟ ਗਏ ਫਿਰ ਉਸ ਤੋਂ ਬਾਅਦ ਫਿਰ।
ਅੱਜ ਭਾਵੇਂ ਹਰ ਜਗ੍ਹਾ ਤੇ ਉੱਤੇ ਵੱਡੇ ਵੱਡੇ ਲੰਗਰ ਚਲਾਏ ਜਾਂਦੇ ਨੇ ਲੋਕਾਂ ਦੇ ਵੱਲੋਂ, ਜਿਹੜੇ ਸਮਾਜ ਸੇਵੀ ਆ ਉਹਨਾਂ ਦੇ ਵੱਲੋਂ ਵੱਡੇ ਵੱਡੇ ਲੰਗਰ ਲਗਾਏ ਜਾਂਦੇ ਨੇ, ਵੱਡੀਆਂ ਸੇਵਾਵਾਂ ਹੁੰਦੀਆਂ ਨੇ, ਕਈ ਜਗ੍ਹਾ ਬਰਗਰ ਪੀਜ਼ੇ ਦੇ ਵੀ ਲੰਗਰ ਚਲਾਏ ਜਾਂਦੇ ਨੇ, ਜਿੱਥੇ ਕਿ ਕਈ ਜਗ੍ਹਾ ਲੋੜ ਨਹੀਂ ਹੁੰਦੀ, ਪਰ ਕਈ ਐਦਾਂ ਦੇ ਪਰਿਵਾਰ ਹੁੰਦੇ ਨੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ, ਪਰ ਜਿਹੜੇ ਸਮਾਜ ਸੇਵੀ ਦਾਨੀ ਸੱਜਣ ਹੈ ਉਹ ਉੱਥੇ ਤੱਕ ਪਹੁੰਚ ਨਹੀਂ ਸਕਦੇ ਹੈ, ਕਿਉਂਕਿ ਜਿੱਥੇ ਜ਼ਰੂਰਤ ਹੁੰਦੀ ਹੈ ਉੱਥੇ ਹੀ ਦਾਨ ਦੇਣਾ ਚਾਹੀਦਾ ਤੇ ਉੱਥੇ ਦਾਨ ਦਿਆ ਵਾ ਲੱਗਦਾ ਵੀ ਹੈ। ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ ਧਨੌੜਾ, ਜਿੱਥੇ ਕਿ ਇੱਕ ਗਰੀਬ ਪਰਿਵਾਰ ਰਹਿੰਦਾ ਏ, ਜਿਨ੍ਹਾਂ ਦੇ ਦੁੱਖਾਂ ਦਾ ਜਿਹੜਾ ਪਹਾੜ ਜਿਨ੍ਹਾਂ ਦੇ ਸਿਰ ਤੇ ਟੁੱਟਿਆ ਏ। ਤੇ ਹੁਣ ਐਦਾਂ ਦੇ ਜਿਹੜੇ ਟਾਈਮ ਆ ਗਿਆ ਏ, ਐਦਾਂ ਦੀ ਮਜਬੂਰੀਆਂ ਹੋ ਗਈਆਂ ਨੇ ਕਿ ਇੱਕ ਟਾਈਮ ਦੀ ਰੋਟੀ ਦੇ ਲਈ ਵੀ ਜਿਹੜੇ ਹੈ ਮਜਬੂਰ ਹੋ ਗਏ ਨੇ। ਸੋ ਤੁਹਾਨੂੰ ਹਾਲਾਤ ਵਿਖਾਉਂਦੇ ਆ ਘਰ ਦੇ ਦਿਓ ਕਿ ਇਹ ਘਰ ਹੈ ਉਹ, ਇਸ ਘਰ ਦੇ ਵਿੱਚ ਕਿਸ ਸਮੇਂ ਖੁਸ਼ੀਆਂ ਦਾ ਮਾਹੌਲ ਸੀ ਤੇ ਅੱਜ ਜਿਹੜਾ ਇਸ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈ। ਘਰ ਦੇ ਹਾਲਾਤ ਐਦਾਂ ਦੇ ਹੋ ਗਏ ਨੇ ਕਿ ਤੁਸੀਂ ਤਸਵੀਰਾਂ ਵਿੱਚ ਵੀ ਵੇਖ ਸਕਦੇ ਹੋ ਕਿ ਤਰਸਯੋਗ ਹਾਲਾਤ ਜਿਹੜੇ ਘਰ ਦੇ ਹੋ ਗਏ ਨੇ। ਸੋ ਨਾਲ ਦੀ ਨਾਲ ਗੱਲਬਾਤ ਕਰਦੇ ਆ। ਸੋ ਇਹ ਗਰੀਬ ਪਰਿਵਾਰ ਹੈ ਪਿੰਡ ਧਨੌੜਾ ਦਾ। ਤੁਸੀਂ ਵੇਖ ਸਕਦੇ ਹੋ ਕਿ ਮਾਤਾ ਜਿਹੜੀ ਕੰਮ ਇਹ ਕੰਮ ਨਹੀਂ ਕਰ ਸਕਦੇ, ਕਮਾਉਣ ਵਾਲਾ ਕੋਈ ਨਹੀਂ ਹੈ ਘਰ ਦੇ ਵਿੱਚ। ਜਿਹੜੇ ਹਾਲਾਤ ਹੈ ਬੜੇ ਤਰਸਯੋਗ ਹੋਏ ਨੇ। ਸੋ ਨਾਲ ਦੀ ਨਾਲ ਗੱਲਬਾਤ ਕਰਦੇ ਆ, ਕਿਉਂਕਿ ਇਹਨਾਂ ਦਾ ਇੱਕ ਬੇਟਾ ਸੀ ਜਿਹੜਾ ਚੜ੍ਹਦੀ ਉਮਰ ਏ ਜਿਹਦੀ ਮੌਤ ਹੋ ਗਈ, ਜਿਹਦਾ ਵੱਡਾ ਇੱਕ ਦੁੱਖ ਵੀ ਹੈ, ਜਿਹਦੇ ਨਾਲ ਇੱਕ ਪਰਿਵਾਰ ਪਹਿਲਾਂ ਖੁਸ਼ੀਆਂ ਭਰਿਆ ਹੁੰਦਾ ਸੀ ਤੇ ਅੱਜ ਉਹੀ ਪਰਿਵਾਰ ਗਮੀ ਦੇ ਵਿੱਚ ਬਦਲਿਆ ਹੋਇਆ ਹੈ। ਹਾਲਾਤ ਜਿਹੜੇ ਬੜੇ ਤਰਸਯੋਗ ਨੇ। ਸੋ ਲੋਕਾਂ ਨੂੰ ਅਪੀਲ ਹੈ ਕਿ ਵੱਡੇ ਵੱਡੇ ਜਿੱਥੇ ਤੁਸੀਂ ਲੰਗਰ ਲਗਾਉਂਦੇ ਨੇ ਉੱਥੇ ਤੁਸੀਂ ਜ਼ਰੂਰਤਮੰਦਾਂ ਦੀ ਸੇਵਾ ਕਰੇ ਕਰੋ, ਦਾਨ ਕਰੋ ਜਿੱਥੇ ਦੇਣਾ ਚਾਹੀਦਾ, ਜਿੱਥੇ ਦਾਨ ਲੱਗਦਾ ਹੋਵੇ। ਸੋ ਨਾਲ ਦੀ ਨਾਲ ਤੁਹਾਨੂੰ ਨੰਬਰ ਵੀ ਦੱਸਾਂਗੇ। ਧਨੌੜਾ ਪਿੰਡ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ। ਸੋ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਸ਼ਿੰਦਰ ਹੈ।
ਸਿੰਦਰ ਜੀ।
ਹਾਂ।
ਅੱਛਾ, ਪਹਿਲਾਂ ਇਹ ਦੱਸੋ ਕਿ ਕਿਸ ਤਰ੍ਹਾਂ ਦਾ ਮਾਹੌਲ ਸੀ, ਕੀ ਹੋਇਆ ਤੁਹਾਡੇ ਨਾਲ, ਉਹ ਦੱਸੋ ਸਾਨੂੰ।
ਪਹਿਲਾਂ ਤਾਂ ਜੀ ਠੀਕ ਠਾਕ ਤੇ ਕੁੜੀਆਂ ਵਿਆਹੀਆਂ ਚਾਰ, ਮੁੰਡਾ ਵੀ ਵਿਆਹਿਆ ਜੀ।
ਹੂੰ ਹੂੰ
ਉਹ ਫਿਰ ਮੁੰਡਾ ਬਿਮਾਰ ਹੋ ਗਿਆ ਤਾ ਜੀ, ਬਹੂ ਛੱਡ ਕੇ ਲੰਘ ਗਈ ਜੀ।
ਹੂੰ ਅੱਛਾ।
ਮੁੰਡਾ ਫਿਰ ਦੋ ਕੁ ਮਹੀਨੇ ਬਾਅਦ ਮੁੱਕ ਗਿਆ ਜੀ।
ਅੱਛਾ।
ਹਾਂਜੀ, ਇਲਾਜ ਵੀ ਬਥੇਰਾ ਕਰਾਇਆ ਜੀ।
ਮੁੰਡੇ ਦੇ ਉੱਪਰ ਵੀ ਪੈਸਾ ਵਾਧੂ ਲੱਗਿਆ?
ਵਾਧੂ ਲੱਗਿਆ ਜੀ, ਰਿਸ਼ਤੇਦਾਰਾਂ ਨੇ ਵੀ ਲਾਇਆ ਜੀ, ਮੈਂ ਵੀ ਲਾਇਆ ਜੀ ਲੋਨ ਲੈ ਲੈ ਕੇ।
ਹੂੰ।
ਹਾਂਜੀ, ਪਰ ਆਰਾਮ ਨਹੀਂ ਹੋਇਆ ਜੀ।
ਤੇ ਹੁਣ? ਅੱਛਾ, ਠੀਕ ਨਹੀਂ ਹੋਇਆ।
ਠੀਕ ਨਹੀਂ ਹੋਇਆ ਜੀ।
ਅੱਛਾ।
ਹਾਂਜੀ।
ਤੇ ਹੁਣ ਜਿਹੜੇ ਤੁਹਾਡੇ ਘਰ ਦੇ ਹੈ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਹੈ, ਉਹ ਕਮਾਉਣ ਜੋਗੇ ਹੈਗੇ ਆ?
ਹੈ ਨਹੀਂ ਜੀ, ਮੈਂ ਹੀ ਕਮਾਉਂਦੀ ਹੈ ਜੀ।
ਹੂੰ ਹੂੰ
ਮੈਂ ਹੀ ਜਾਂਦੀ ਨਰੇਗਾ ਨੂੰ,
ਹੂੰ। ਅੱਛਾ, ਉੱਥੇ ਉੱਥੇ ਦੇ ਜਿਹੜੇ ਨਰੇਗਾ ਵਿੱਚ ਮਾੜਾ ਮੋਟਾ ਮਿਲਦਾ, ਉਹ ਘਰ ਦਾ ਗੁਜ਼ਾਰਾ ਚੱਲਦਾ, ਪਰ ਉਹਦੇ ਨਾਲ ਵੀ ਜਿਹੜੀ ਦਵਾਈ ਬੂਟਿਆਂ ਵੀ ਹੁੰਦੀ ਹੈ ਤਾਂ।
ਉਹ ਵੀ ਨਹੀਂ ਆਉਂਦੇ, ਉਹ ਵੀ ਨਹੀਂ ਆਉਂਦੇ ਜੀ ਇੰਨੇ।
ਹੂੰ।
ਹਮ, ਚਾਰ ਮਹੀਨੇ ਹੋ ਗਏ ਪੈਸੇ ਰੁਕਿਆ ਨੂੰ, ਉਹ ਵੀ ਦਰ ਦੂਰ ਲੈ ਕੇ ਕਰਦੇ ਖਰਚਾ ਬਸ।
ਹੂੰ। ਅੱਛਾ ਕਿ- ਹੂੰ।
ਹਾਂਜੀ, ਬੁਰਾ ਹੀ ਹਾਲ ਹੈ ਜੀ। ਹਾਂਜੀ, ਕਿਆ ਕਰੀਏ ਜੀ।
ਅੱਛਾ, ਕਿਸ ਤਰ੍ਹਾਂ ਟਾਈਮ ਕੱਟਦੇ ਫਿਰ? ਟਾਈਮ ਤਾਂ ਕੱਟਣਾ ਔਖਾ ਹੈ ਜੀ, ਕਿਸ ਤਰ੍ਹਾਂ ਕੱਟਦੇ?
ਟਾਈਮ ਤਾਂ ਜੀ ਔਖਾ ਬਹੁਤ ਹੈ, ਕੋਈ ਰਿਸ਼ਤੇਦਾਰ ਦੇ ਜਾਂਦਾ ਏ, ਤੀਜਾ ਪਤਾ ਜਾ ਕੇ ਦੇ ਜਾਂਦਾ ਮੇਰਾ।
ਹੂੰ। ਹੂੰ। ਹੂੰ।
ਕੁੜੀਆਂ ਆਉਂਦੀਆਂ, ਆਪਣਾ ਖਰਚਾ ਕਰ ਲੈਂਦੀਆਂ ਆ ਕੇ।
ਹੂੰ। ਪਰ ਕਦੋਂ ਤੱਕ ਇਸ ਤਰ੍ਹਾਂ ਚੱਲਦਾ ਰਹੂਗਾ? ਕਿਉਂਕਿ ਹਰ ਰੋਜ਼ ਦਾ ਰਿਸ਼ਤੇਦਾਰ ਵੀ ਨਹੀਂ ਦਿੰਦੇ ਹੈਗੇ।
ਰੋਜ਼ ਤਾਂ ਕੋਈ ਵੀ ਨੀ ਦਿੰਦਾ ਜੀ, ਆਪਣੀਆਂ ਵੀ ਕਬੀਲਦਾਰੀਆਂ ਬਹੁਤ ਆ ਘਰ ਮਾ।
ਹੂੰ। ਹੂੰ।
ਹਾਂਜੀ।
ਅੱਛਾ, ਫਿਰ ਦਵਾਈ ਵਗੈਰਾ ਕਿਸ ਤਰ੍ਹਾਂ ਚੱਲਦੀ ਹੈ ਜੀ?
ਦਵਾਈ ਵਗੈਰਾ ਤਾਂ ਜੀ ਬਸ ਮੇਰੇ ਭਤੀਜੇ ਨੇ ਇਲਾਜ ਕਰਾਇਆ ਤਾ ਜੀ।
ਹੂੰ।
ਛੇਵਾਂ ਮਹੀਨਾ ਲੱਗ ਗਿਆ ਜੀ, ਉਹਨਾਂ ਨੇ ਲਾਇਆ ਤਾ ਪੈਸਾ ਜੀ।
ਹੂੰ।
ਹਾਂਜੀ, ਮੇਰੇ ਪਤਾ ਜੀ ਹੈ ਨਹੀਂ ਜੀ ਮੇਰਾ, ਕਿੱਥੇ ਤੇ ਲਾਣੇ ਤੇ ਜੀ।
ਹੂੰ। ਅੱਛਾ, ਰੋਟੀ ਦਾ ਕਿਸ ਤਰ੍ਹਾਂ ਚੱਲਦਾ ਹੈ ਗੁਜ਼ਾਰਾ ਜੀ?
ਰੋਟੀ ਤਾਂ ਬਸ ਇਹੋ ਜੀ ਚੱਲਦਾ ਹਾਲ ਜੀ।
ਹੂੰ।
ਹਾਂਜੀ।
ਅੱਛਾ, ਕਈ ਵਾਰੀ ਰੋਟੀ ਖਾਂਦੇ, ਕਈ ਵਾਰੀ ਏਦਾਂ ਵੀ ਟਾਈਮ ਕੱਟਣਾ ਪੈ ਜਾਂਦਾ ਏਦਾਂ ਦੇ।
ਟਾਈਮ ਹੀ ਕੱਟਣਾ ਪੈਂਦਾ ਜੀ, ਪੜੋਸੀ ਵੀ ਦੇ ਦਿੰਦੇ ਜੀ।
ਹੂੰ। ਹੂੰ। ਸੋ ਦੇਖੋ ਤੁਸੀਂ ਕਿ ਇਹ ਹਾਲਾਤ ਨੇ, ਜਿਹੜਾ ਕਿਸੇ ਟਾਈਮ ਵਧੀਆ ਜਿਹੜਾ ਪਰਿਵਾਰ ਹੁੰਦਾ ਸੀ, ਪਰ ਅੱਜ ਜਿਹੜੇ ਹਾਲਾਤ ਬਦਲ ਚੁੱਕੇ ਨੇ। ਜਵਾਨ ਪੁੱਤ ਦੀ ਮੌਤ ਹੋ ਗਈ ਹੈ, ਘਰ ਦੀ ਜਿਹੜੀ ਬਹੂ ਤੀ ਉਹ ਚਲੇਗੀ, ਉਸ ਤੋਂ ਬਾਅਦ ਘਰ ਦੇ ਹਾਲਾਤ ਇਦਾਂ ਦੇ ਬਣ ਗਏ ਨੇ ਤੇ ਕਦੇ ਗੁ- ਗੁਆਂਢੀ ਦੇ ਦਿੰਦਾ ਏ, ਕੋਈ ਰਿਸ਼ਤੇਦਾਰ ਆ ਕੇ ਕਈ ਵਾਰੀ ਅ, ਦੇ ਜਾਂਦਾ ਏ ਖਰਚਾ, ਪਰ ਰੋਜ਼-ਰੋਜ਼ ਤਾਂ ਰਿਸ਼ਤੇਦਾਰ ਵੀ ਨਹੀਂ ਅ, ਦਿੰਦੇ ਨੇ।
ਰੋਜ਼ ਤਾਂ ਕੋਈ ਵੀ ਨਹੀਂ ਆਉਂਦਾ ਜੀ।
ਤਾਂ ਜਿਹੜੇ ਹਾਲਾਤ ਨੇ ਬੜੇ ਤਰਸਯੋਗ ਨੇ। ਬੜੇ ਲੋਕ ਲੰਗਰ ਲਗਾਉਂਦੇ ਨੇ, ਵੱਡੇ ਵੱਡੇ ਲੰਗਰ ਲਗਾ ਕੇ ਲੋਕਾਂ ਨੂੰ ਦਿਖਾਉਂਦੇ ਨੇ ਅਸੀਂ ਲੰਗਰ ਲਗਾਇਆ, ਪਰ ਜਿਹੜੀ ਜ਼ਰੂਰਤਮੰਦਾਂ ਕੀ ਸੇਵਾ, ਜਿਹਨੂੰ ਸੱਚੀ ਸੇਵਾ ਕਹਿੰਦੇ ਨੇ, ਉਹ ਸੇਵਾ ਇਹ ਹੈ ਕਿ ਤੁਸੀਂ ਜ਼ਰੂਰਤਮੰਦਾਂ ਦੇ ਕੰਮ ਆਓ। ਤੇ ਸੋਚਿਆ ਸੀ ਇਹ?
ਮੈਂ ਤਾਂ ਕਦੀ ਵੀ ਨਹੀਂ ਸੋਚਿਆ ਜੀ।
ਹੂੰ।
ਮੇਰਾ ਮੁੰਡਾ ਕੰਮ ਕਾਰ ਕਰਦਾ ਤਾ ਜੀ, ਪਤਾ ਹੀ ਨਹੀਂ ਲੱਗਿਆ ਜੀ ਕਿਆ ਕਿਆ ਬਿਮਾਰੀ ਬਣ ਗਈ, ਕਿਆ ਹੋ ਗਿਆ ਜੀ।
ਹੂੰ। ਹੂੰ।
ਉਹ ਤਿੰਨ ਕੁ ਮਹੀਨੇ ਮੇ ਖਤਮ ਹੋ ਗਿਆ।
ਅੱਛਾ, ਕੀ ਕੰਮ ਕਰਦਾ ਸੀ ਮੁੰਡਾ?
ਹਾਂਜੀ। ਮੁੰਡਾ ਜੀ ਦੁਕਾਨ ਪਰ ਲੱਗਿਆ ਵਾ ਤਾ ਜੀ, ਡੱਡੂ ਮਾਜਰੇ ਫਰਿੱਜ ਫਰੁੱਜ ਵਿਕਦੇ ਤੇ ਜੀ।
ਅੱਛਾ।
ਹਾਂਜੀ।
ਅੱਛਾ, ਅੰਕਲ ਕੀ ਕੰਮ ਕਰਦੇ ਸੀ?
ਇਹ ਮਿਸਤਰੀ ਦਾ ਜੀ।
ਅੱਛਾ।
ਹਾਂਜੀ, ਮਿਸਤਰੀ ਦਾ ਕੰਮ ਕਰਦਾ ਤਾ ਜੀ।
ਅੱਛਾ, ਜਦ ਆ ਜਾਓ ਸਾਹਮਣੇ। ਕਿਸ ਤਰ੍ਹਾਂ ਹਾਲ ਹੈ ਤੁਹਾਡਾ?
ਬੁਰਾ ਹਾਲ ਹੈ ਜੀ।
ਹੂੰ। ਮਾੜਾ ਟਾਈਮ ਹੈ।
ਹਾਂ ਜੀ, ਮਾੜਾ ਟਾਈਮ ਹੈ।
ਹੂੰ। ਕਿਸੇ ਟਾਈਮ ਪਰਮਾਤਮਾ ਨੇ ਤੁਹਾਤੇ ਕੰਮ ਵੀ ਲਏ ਹੈ, ਚੰਗਾ ਕੰਮ ਕਰਦੇ ਸੀ, ਮਿਸਤਰੀ ਦਾ ਕੰਮ ਕਰਦੇ ਸੀ। ਕਦੇ ਸੋਚਿਆ ਸੀ ਵੀ ਏਦਾਂ ਦੇ ਵੀ ਦਿਨ ਜਿਹੜੇ ਕੱਟਣੇ ਪੈਣਗੇ?
ਨਾ, ਕਦੇ ਨਹੀਂ ਸੋਚਿਆ ਜੀ ਜਿਹੜਾ ਹੁਣ ਹੋਇਆ ਜੀ।
ਹੂੰ। ਹੂੰ।
ਹਾਂ ਜੀ।
ਅੱਛਾ, ਫਿਰ ਕਿਸ ਤਰ੍ਹਾਂ ਟਾਈਮ ਕੱਟਦੇ ਹੋ ਤੁਸੀਂ? ਅ, ਦੋ ਅ, ਵਕਤ ਦੀ ਰੋਟੀ, ਤਿੰਨ ਵਕਤ ਦੀ ਰੋਟੀ ਕਿਸ ਤਰ੍ਹਾਂ ਅਰੇਂਜ ਕਰਦੇ ਹੋ, ਕਿਸ ਤਰ੍ਹਾਂ?
ਬਾਜੀ ਕਦੇ ਮਿਲ ਗਈ, ਕਦੇ ਨਾ, ਕਦੇ ਪੜੋਸੀ ਦੇ ਜੀ।
ਹੂੰ। ਹੂੰ।
ਉਹ ਟਾਈਮ ਕੱਢਦੇ ਜੀ।
ਅੱਗੇ ਅੱਗੇ ਫਿਰ ਇਸ ਤਰ੍ਹਾਂ ਟਾਈਮ ਤਾਂ ਕੱਟ ਨਹੀਂ ਹੋਣਾ, ਅੱਗੇ ਕਿਸ ਤਰ੍ਹਾਂ ਕਰੋਗੇ?
ਅੱਗੇ ਤਾਂ ਬਹੁਤ ਔਖਾ ਹੋ ਜਾਣਾ ਸਾਰਾ ਜੀ।
ਹੂੰ।
ਹਾਂ ਜੀ।
ਪਿੰਡ ਧਨੌੜਾ ਦੀ ਹੈ, ਜਿੱਥੇ ਕਿ ਜਿਹੜਾ ਇਹ ਪਰਿਵਾਰ ਹੈ ਬੜਾ ਮੁਹਤਾਜ ਹੈ, ਬੜੇ ਤਰਸਯੋਗ ਹਾਲਾਤ ਨੇ। ਤੇ ਅਸੀਂ ਉਹਨਾਂ ਦਾਨੀ ਸੱਜਣਾ ਨੂੰ ਕਹਿਣਾ ਚਾਹਾਂਗੇ ਕਿ ਤੁਸੀਂ ਜਿਹੜਾ ਦਾਨ ਕਰਦੇ ਆ, ਤੁਸੀਂ ਦਾਨ ਕਰਨ ਦੇ ਲਈ ਅੱਗੇ ਆਓ।
ਜ਼ਰੂਰਤਮੰਦ ਹੈ ਇਹਨਾਂ ਨੂੰ, ਇਹਨਾਂ ਨੂੰ ਜ਼ਰੂਰਤ ਹੈ ਤੇ ਇਹਨਾਂ ਦੀ ਹੈਲਪ ਕਰੋ। ਇਹਨਾਂ ਦੇ ਨੰਬਰ ਵੀ ਤੁਹਾਨੂੰ ਦੱਸ ਦੇਣਗੇ। ਸੋ ਨਾਲ ਦੀ ਨਾਲ ਦੇਖੋ, ਤੁਹਾਨੂੰ ਤਸਵੀਰਾਂ ਵੀ ਵਿਖਾਈਆਂ ਏ ਜਿੱਥੇ ਤੁਸੀਂ ਐਡੇ ਲੰਗਰ ਲਗਾਉਂਦੇ ਨੇ, ਤਾਂ ਤੁਸੀਂ ਕਿਸੇ ਜਿਹੜੇ ਜ਼ਰੂਰਤਮੰਦ ਦੇ ਕੰਮ ਆਓ। ਦਵਾਈ ਬੂਟੀ ਦੇ ਲਈ ਦੇਖੋ, ਇਹਨਾਂ ਨੂੰ ਦਵਾਈ ਦੀ ਜ਼ਰੂਰਤ ਪੈਂਦੀ ਹੈ। ਸੋ ਇਹਨਾਂ ਨੂੰ ਜਿਹੜੇ ਦੋ ਵਕਤ ਦੀ ਜਿਹੜੀ ਰੋਟੀ ਦੀ ਜ਼ਰੂਰਤ ਹੈ। ਜੇ ਕਿਤੇ ਇਹਨਾਂ ਦਾ ਮੁੰਡਾ ਹੁੰਦਾ ਤਾਂ ਸ਼ਾਇਦ ਇਦਾਂ ਦੇ ਦਿਨ ਨਹੀਂ ਹੋਣੇ ਸੀ, ਦੇਖਣੇ ਪੈਣੇ ਸੀ। ਪਰ ਪਰ ਜਿਹੜੇ ਹੁਣ ਹਾਲਾਤ ਬਣੇ ਹੋਏ ਨੇ, ਅਸੀਂ ਆਪਣੇ ਵੱਲ ਤੋਂ ਵੀ, ਚੈਨਲ ਤੋਂ ਵੱਲ ਤੋਂ ਵੀ ਕਹਿੰਦੇ ਆ ਕਿ ਜੇਕਰ ਤੁਸੀਂ ਇਸ ਵੀਡੀਓ ਨੂੰ ਵੇਖ ਰਹੇ ਹੋ, ਜੇ ਤੁਸੀਂ ਹੈਲਪ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਨਾਲ ਤੁਸੀਂ ਜਿਹੜੇ ਲੋਕ ਦਾਨ ਪੁੰਨ ਕਰਦੇ ਨੇ, ਟਰਸਟ ਬਣੇ ਹੋਏ ਨੇ, ਕਈ ਇਦਾਂ ਦੀ ਕਮੇਟੀਆਂ ਨੇ, ਕਲੱਬ ਬਣੇ ਹੋਏ ਨੇ, ਐਸੋਸੀਏਸ਼ਨਾਂ ਬਣੀਆਂ ਹੋਈਆਂ ਨੇ, ਜਿਹੜੇ ਦਾਨ ਕਰਦੇ ਨੇ, ਤਾਂ ਉਹਨਾਂ ਨੂੰ ਤੁਸੀਂ ਟੈਗ ਜ਼ਰੂਰ ਕਰੋ ਤਾਂ ਕਿ ਐਨ ਇਸ ਪਰਿਵਾਰ ਦੀ ਕਿਤੇ ਨਾ ਕਿਤੇ ਕੋਈ ਹੈਲਪ ਹੋ ਸਕੇ, ਕੋਈ ਮਦਦ ਹੋ ਸਕੇ, ਕਿਉਂਕਿ।